ਡੀਸੀ ਦਫ਼ਤਰ ਦੇ ਵਿੱਚ ਤਲਖ ਹੋਇਆ ਮਾਹੌਲ, ਕਰਮਚਾਰੀਆਂ ਤੇ ਔਖੇ ਹੋਏ ਕਾਂਗਰਸੀ। ਰੰਧਾਵਾ ਬੋਲੇ, ਡੀਸੀ ਨੇ ਵਿਧਾਇਕ ਪਾਹੜਾ ਦੇ ਨਾਲ ਠੀਕ ਤਰੀਕੇ ਨਾਲ ਨਹੀਂ ਕੀਤੀ ਗੱਲ। ਪਟਿਆਲਾ ਦੇ ਪਿੰਡ ਪੁਨਰਹੇੜੀ ਦੇ ਵਿੱਚ ਨਾਮਜ਼ਦਗੀ ਮੌਕੇ ਹੋਇਆ ਹੰਗਾਮਾ। ਸਰਪੰਚੀ ਦੇ ਉਮੀਦਵਾਰ ਦੀ ਬੀਡੀਪੀਓ ਦੇ ਨਾਲ ਹੋਈ ਤਿੱਖੀ ਬਹਿਸ, ਗਾਲੀ ਗਲੋਚ ਤੱਕ ਪਹੁੰਚਿਆ ਮਾਮਲਾ। ਸਰਪੰਚੀ ਲਈ ਬੋਲੀਆਂ ਲਗਾਉਣ ਦਾ ਮਾਮਲਾ ਪਹੁੰਚਿਆ ਹਾਈ ਕੋਰਟ। ਜਨਹਿਤ ਪਟੀਸ਼ਨ ਪਾ ਕੇ ਰੋਕ ਲਗਾਉਣ ਦੀ ਕੀਤੀ ਮੰਗ। 3 ਅਕਤੂਬਰ ਨੂੰ ਹੋਵੇਗੀ ਸੁਣਵਾਈ। ਗੁਰਦਾਸਪੁਰ ਦੇ ਪਿੰਡ ਹਰਦੋਵਾਲ ਕਲਾਂ ਦੇ ਵਿੱਚ 2 ਕਰੋੜ ਦੀ ਬੋਲੀ ਦੇ ਮਾਮਲੇ ਦੀ ਜਾਂਚ ਦੇ ਨਿਰਦੇਸ਼। ਡੀਸੀ ਨੇ ਏਡੀਸੀ ਤੇ ਐਸਡੀਐਮ ਤੋਂ ਮੰਗੀ ਰਿਪੋਰਟ। ਹਰਦੋਵਾਲ ਕਲਾਂ ਦੇ ਵਿੱਚ ਸਰਪੰਚੀ ਲਈ ਲੱਗੀ ਸੀ 2 ਕਰੋੜ ਦੀ ਬੋਲੀ। ਪੰਜਾਬ ਚੋਣ ਕਮਿਸ਼ਨ ਨੂੰ ਮਿਲਿਆ ਆਮ ਆਦਮੀ ਪਾਰਟੀ ਦਾ ਵਫਦ। ਸਰਪੰਚੀ ਲਈ ਬੋਲੀ ਲਗਾਉਣ ਦੇ ਮਾਮਲਿਆਂ ਦੀ ਕੀਤੀ ਸ਼ਿਕਾਇਤ। ਹਰਪਾਲ ਚੀਮਾ ਬੋਲੇ, ਇਸ ਤੇ ਕੀਤੀ ਜਾਵੇ ਕਾਰਵਾਈ। ਝੋਨੇ ਦੇ ਖਰੀਦ ਪ੍ਰਬੰਧਾਂ ਤੇ ਸੀਐਮ ਮਾਨ ਦਾ ਮੰਤਰੀਆਂ ਤੇ ਵਿਧਾਇਕਾਂ ਨੂੰ ਹੁਕਮ। ਮੰਡੀਆਂ ਦੇ ਦੌਰੇ ਕਰਨ ਦੇ ਦਿੱਤੇ ਨਿਰਦੇਸ਼। ਡਿਪਟੀ ਕਮਿਸ਼ਨਰਜ਼ ਨੂੰ ਪ੍ਰਬੰਧ ਮੁਕੰਮਲ ਕਰਨ ਦੇ ਹੁਕਮ। ਥੋੜੀ ਦੇਰ ਬਾਅਦ ਆੜ੍ਹਤੀਆਂ ਦੇ ਨਾਲ ਸੀਐਮ ਕਰਨਗੇ ਮੀਟਿੰਗ। ਆਯੁਸ਼ਮਾਨ ਸਕੀਮ ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕੇਂਦਰ ਤੇ ਚੁੱਕੇ ਸਵਾਲ। ਬੋਲੇ, ਕੇਂਦਰ ਨੇ ਰੋਕਿਆ ਸਾਡਾ 249 ਕਰੋੜ ਦਾ ਫੰਡ, ਅਸੀਂ ਕੇਂਦਰੀ ਸਿਹਤ ਮੰਤਰੀ ਕੋਲ ਚੁੱਕਿਆ ਮੁੱਦਾ। ਡੇਰਾ ਬਿਆਸ ਦੀ ਗੱਦੀ ਦੇ ਵਾਰਿਸ ਜਸਦੀਪ ਸਿੰਘ ਗਿੱਲ ਨੂੰ ਮਿਲੀ ਜ਼ੈਡ ਕੈਟਾਗਰੀ ਦੀ ਸਿਕਿਉਰਿਟੀ। ਖੁਫੀਆ ਰਿਪੋਰਟਾਂ ਦੇ ਆਧਾਰ ਤੇ ਗ੍ਰਹਿ ਮੰਤਰਾਲੇ ਨੇ ਦਿੱਤੀ ਸੁਰੱਖਿਆ। ਸੀਆਰਪੀਐਫ ਕਮਾਂਡੋਜ਼ ਦੇ ਪਹਿਰੇ ਦੇ ਵਿੱਚ ਰਹਿਣਗੇ ਜਸਦੀਪ ਸਿੰਘ ਗਿੱਲ। ਰਾਮ ਰਹੀਮ ਨੂੰ ਪੈਰੋਲ ਦਿੱਤੇ ਜਾਣ ਦਾ ਮਾਮਲਾ ਗਰਮਾਇਆ। ਹਰਿਆਣਾ ਕਾਂਗਰਸ ਨੇ ਚੋਣ ਕਮਿਸ਼ਨ ਨੂੰ ਲਿਖੀ ਚਿੱਠੀ, ਕਿਹਾ ਚੋਣਾਂ ਵਿਚਾਲੇ ਨਾ ਦਿੱਤੀ ਜਾਵੇ ਪੈਰੋਲ। ਰਾਮ ਰਹੀਮ ਵੋਟਰਾਂ ਨੂੰ ਕਰ ਸਕਦਾ ਹੈ ਪ੍ਰਭਾਵਿਤ। ਲੁਧਿਆਣਾ ਦੇ ਬੰਦਾ ਮਹੱਲਾ ਉੱਚੀ ਗਲੀ ਦੇ ਵਿੱਚ 100 ਸਾਲ ਪੁਰਾਣੀ ਬਿਲਡਿੰਗ ਡਿੱਗੀ, 3 ਲੋਕ ਹੋਏ ਜ਼ਖਮੀ। ਹਾਦਸੇ ਦੀਆਂ ਲਾਈਵ ਤਸਵੀਰਾਂ ਆਈਆਂ ਸਾਹਮਣੇ।
Sanitation policy, possibly the most important policy that this government has initiated.
तो विकसित देश को बनाने के लिए हम लोग सब लोगों को शौचालय दें।
Overall, there were about 110 million toilets constructed.
जो खुले में शौच की प्रथा है उसको यकीनी तौर पर बंद करें।
ओपन डेफिकेशन की हम बात कर रहे थे, जिसे कहते हैं बिहेवियरल चेंज है, धीरे धीरे होता है और उसके लिए मिलकर प्रयास करने की आवश्यकता है।
ये एक सामाजिक आंदोलन से बढ़कर के जन आंदोलन बढ़ा।
That has made a difference.
But it's not the end of the story, it's the beginning of the story.
हमें एक ऐसा भारत बनाना है जो स्वच्छ हो और दुनिया को सस्टेनेबल लाइफ के लिए दिशा दे।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। ਮੁੱਖ ਮੰਤਰੀ ਮਾਨ ਨੇ ਕੇਂਦਰ ਨੂੰ ਚਿੱਠੀ ਲਿਖੀ ਹੈ। ਰਾਈਸ ਮਿਲਰਾਂ ਦੀਆਂ ਮੰਗਾਂ ਤੇ ਇਹ ਚਿੱਠੀ ਲਿਖੀ ਗਈ ਹੈ। ਕੇਂਦਰ ਰਾਈਸ ਮਿਲਰਾਂ ਦੇ ਮਸਲੇ ਹੱਲ ਕਰੇ। ਮੁੱਖ ਮੰਤਰੀ ਮਾਨ ਨੇ ਕੇਂਦਰ ਅੱਗੇ ਮੰਗ ਰੱਖੀ ਹੈ। ਰਾਈਸ ਮਿਲਰਾਂ ਦੀਆਂ ਸਾਰੀਆਂ ਮੰਗਾਂ ਠੀਕ ਨੇ। ਸੀਐਮ ਨੇ ਸੂਬੇ ਦੀ ਕਾਨੂੰਨ ਵਿਵਸਥਾ ਦਾ ਵੀ ਹਵਾਲਾ ਦਿੱਤਾ ਹੈ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਮਸਲਾ ਹੱਲ ਨਾ ਹੋਣ ਤੇ ਕਾਨੂੰਨ ਵਿਵਸਥਾ ਵਿਗੜ ਸਕਦੀ ਹੈ। ਸਰਹੱਦੀ ਸੂਬੇ ਦੇ ਲਈ ਇਹ ਠੀਕ ਨਹੀਂ ਹੋਵੇਗਾ। ਮੁੱਖ ਮੰਤਰੀ ਮਾਨ ਦੇ ਵੱਲੋਂ ਕਾਨੂੰਨ ਵਿਵਸਥਾ ਦਾ ਵੀ ਹਵਾਲਾ ਦਿੱਤਾ ਗਿਆ। ਨਾਲ ਹੀ ਰਾਈਸ ਮਿਲਰਾਂ ਦੀਆਂ ਮੰਗਾਂ ਤੇ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਗਈ ਹੈ। ਮੁੱਖ ਮੰਤਰੀ ਮਾਨ ਨੇ ਮੰਗ ਕੀਤੀ ਹੈ ਕਿ ਕੇਂਦਰ ਰਾਈਸ ਮਿਲਰਾਂ ਦੇ ਮਸਲੇ ਹੱਲ ਕਰੇ। ਰਾਈਸ ਮਿਲਰਾਂ ਦੀਆਂ ਸਾਰੀਆਂ ਮੰਗਾਂ ਠੀਕ ਨੇ। ਸੀਐਮ ਨੇ ਸੂਬੇ ਦੀ ਕਾਨੂੰਨ ਵਿਵਸਥਾ ਦਾ ਵੀ ਹਵਾਲਾ ਦਿੱਤਾ ਹੈ। ਮਸਲਾ ਹੱਲ ਨਾ ਹੋਣ ਤੇ ਕਾਨੂੰਨ ਵਿਵਸਥਾ ਵਿਗੜ ਸਕਦੀ ਹੈ। ਮੁੱਖ ਮੰਤਰੀ ਮਾਨ ਦੇ ਵੱਲੋਂ ਕਾਨੂੰਨ ਵਿਵਸਥਾ ਦਾ ਵੀ ਇਹ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ। ਇਸ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜ ਚੁੱਕੇ ਨੇ। ਪੰਕਜ, ਮੁੱਖ ਮੰਤਰੀ ਮਾਨ ਨੇ ਕੇਂਦਰ ਨੂੰ ਚਿੱਠੀ ਲਿਖੀ ਹੈ, ਰਾਈਸ ਮਿਲਰਾਂ ਦੀਆਂ ਮੰਗਾਂ ਦਾ ਜੋ ਕਿ ਮੁੱਦਾ ਚੁੱਕਿਆ, ਕੀ ਕੋਈ ਜਾਣਕਾਰੀ?
ਦੇਖੋ, ਕਿਉਂਕਿ ਅੱਜ ਤੋਂ ਜਿਹੜੀ ਝੋਨੇ ਦੀ ਖਰੀਦ ਦੀ ਸ਼ੁਰੂਆਤ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਹੋ ਚੁੱਕੀ ਹੈ, ਲੇਕਿਨ ਰਾਈਸ ਮਿਲਰ ਜਿਹੜੇ ਨੇ ਉਹ ਨਾਰਾਜ਼ ਨਜ਼ਰ ਆ ਰਹੇ ਨੇ ਔਰ ਇਸੇ ਮਸਲੇ ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਖੁਦ ਪਹਿਲ ਕੀਤੀ ਔਰ ਜਿਹੜੀਆਂ ਰਾਈਸ ਮਿਲਰਸ ਦੀਆਂ ਮੰਗਾਂ ਨੇ ਉਹ ਕੇਂਦਰ ਤੇ ਖਪਤਕਾਰ ਤੇ ਜਨਤਕ ਵੰਡ ਮੰਤਰੀ ਨੂੰ ਚਿੱਠੀ ਲਿਖ ਕੇ ਜਿਹੜਾ ਇਹ ਕਿਹਾ ਹੈ ਕਿ ਜਿਹੜਾ ਜਲਦ ਤੋਂ ਜਲਦ ਇਹਨਾਂ ਦੀਆਂ ਤਮਾਮ ਮੰਗਾਂ ਜਿਹੜੀਆਂ ਨੇ ਉਹ ਮੰਨ ਲਿੱਤੀਆਂ ਜਾਣੀਆਂ ਨੇ, ਕਿਉਂਕਿ ਪਹਿਲਾਂ ਵੀ ਲੰਬੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕਿ ਜਿਹੜੀ ਸਟੋਰੇਜ ਦੀ ਕੈਪੈਸਿਟੀ ਨੂੰ ਲੈ ਕੇ ਪੰਜਾਬ ਸਰਕਾਰ ਕੇਂਦਰ ਸਰਕਾਰ ਨੂੰ ਕਹਿ ਰਿਹਾ ਕਿ ਵੱਧ ਤੋਂ ਵੱਧ ਫਸਲ ਚੁੱਕੀ ਜਾਵੇ ਔਰ ਜੇਕਰ ਫਸਲ ਨਹੀਂ ਚੁੱਕੀ ਜਾਂਦੀ ਤਾਂ ਜਿਹੜੀ ਨਵੀਂ ਝੋਨੇ ਦੀ ਫਸਲ ਆਣੀ ਹੈ ਤਾਂ ਕਿਵੇਂ ਕਿੱਥੇ ਰੱਖੀ ਜਾਏਗੀ, ਕਿਉਂਕਿ ਕੇਂਦਰ ਸਰਕਾਰ ਦਾ ਜਿਹੜਾ ਪੂਲ ਹੈ ਉਸ ਪੂਲ ਚੋਂ ਜ਼ਿਆਦਾ ਜਿਹੜੀ ਹੈ ਫਸਲ ਚੁੱਕੀ ਜਾਵੇ। ਇਸ ਗੱਲ ਦਾ ਜ਼ਿਕਰ ਲਗਾਤਾਰ ਵੇਰਵੇ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਤਾਂ ਤਰੀਕੇ ਦੇ ਨਾਲ ਪਹਿਲਾਂ ਆੜ੍ਹਤੀ ਐਸੋਸੀਏਸ਼ਨ ਜਿਹੜੀ ਹੈ ਉਹ ਖਫਾ ਨਜ਼ਰ ਆ ਰਹੇ ਸੀਗੇ, ਦੂਜੇ ਪਾਸੇ ਜਿਹੜੇ ਰਾਈਸ ਮਿਲਰਸ ਨੇ ਉਹ ਖਫਾ ਨਜ਼ਰ ਆ ਰਹੇ ਸੀਗੇ। ਤਾਂ ਮੁੱਖ ਮੰਤਰੀ ਭਗਵੰਤ ਮਾਨ ਜਿੱਥੇ ਅੱਜ ਆਪਣੇ ਡਿਪਾਰਟਮੈਂਟਲ ਦੀਆਂ ਬੈਠਕਾਂ ਕਰ ਰਹੇ ਨੇ, ਤਾਂ ਉੱਥੇ ਦੂਜੇ ਪਾਸੇ ਕੇਂਦਰ ਸਰਕਾਰ ਨੂੰ ਚਿੱਠੀ ਲਿਖ ਕੇ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਜਿਹੜੇ ਰਾਈਸ ਮਿਲਰ ਨੇ ਉਹਨਾਂ ਦੀਆਂ ਮੰਗਾਂ ਦਾ ਹੱਲ ਨਿਬੇੜਿਆ ਜਾਵੇ ਔਰ ਨਾਲ ਹੀ ਨਾਲ ਇਹ ਵੀ ਜ਼ਿਕਰ ਕੀਤਾ ਹੈ ਕਿ ਸੂਬੇ ਦੀ ਕਾਨੂੰਨ ਵਿਵਸਥਾ ਦਾ ਵੀ ਜ਼ਿਕਰ ਜਿਹੜਾ ਨਾਲੋਂ ਨਾਲ ਕਰਦੇ ਹੋਏ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਰਾਈਸ ਮਿਲਰ ਨੇ ਉਹਨਾਂ ਦੀਆਂ ਮੰਗਾਂ ਜਿਹੜੀਆਂ ਜਲਦ ਮੰਨ ਲਿੱਤੀਆਂ ਜਾਣੀਆਂ ਚਾਹੀਦੀਆਂ ਨੇ।
ਪੰਕਜ, ਨਾਲ ਹੀ ਗੱਲ ਸ਼ੈਲਰ ਮਾਲਕਾਂ ਦੀ ਕੀਤੀ ਜਾਵੇ ਤੇ ਪਿਛਲੇ ਦਿਨ ਉਹਨਾਂ ਦੇ ਵੱਲੋਂ ਜੋ ਕਿ ਝੋਨੇ ਦੀ ਖਰੀਦ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ ਸੀ, ਉਸ ਨੂੰ ਲੈ ਕੇ ਫਿਲਹਾਲ ਕੀ ਸਟੈਂਡ ਹੈ? ਅਜੇ ਵੀ ਬਾਈਕਾਟ ਹੋ ਰਹੇਗਾ? ਉਸ ਨੂੰ ਲੈ ਕੇ ਕੀ ਸ਼ੈਲਰ ਮਾਲਕਾਂ ਦੇ ਵੱਲੋਂ ਕੋਈ ਫੈਸਲਾ ਲਿਆ ਗਿਆ?
ਦੇਖੋ, ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਬੈਠਕਾਂ ਕੀਤੀਆਂ ਜਾ ਰਹੀਆਂ ਨੇ। ਅੱਜ ਆੜ੍ਹਤੀ ਐਸੋਸੀਏਸ਼ਨ ਦੇ ਨਾਲ ਵੀ ਬੈਠਕ ਜਿਹੜੀ ਹੈ ਉਹ ਹੋਣ ਜਾ ਰਹੀ ਹੈ ਔਰ ਦੂਜੇ ਪਾਸੇ ਅੱਜ ਡਿਪਾਰਟਮੈਂਟਲ ਬੈਠਕ ਵੀ ਕੀਤੀ ਗਈ ਹੈ। ਤਾਂ ਅਜਿਹੇ 'ਚ ਪੰਜਾਬ ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ ਅਸੀਂ ਕਿਸੇ ਵੀ ਤਰੀਕੇ ਦੇ ਨਾਲ, ਚਾਹੇ ਕਿਸਾਨ ਹੋਣ, ਚਾਹੇ ਆੜ੍ਹਤੀਏ ਹੋਣ, ਚਾਹੇ ਸ਼ੈਲਰ ਦੇ ਜਿਹੜੇ ਮਾਲਕ ਨੇ ਉਹ ਹੋਣ, ਉਹਨਾਂ ਨੂੰ ਖੱਜਲ ਖੁਆਰ ਨਹੀਂ ਹੋਣ ਦਿੱਤਾ ਜਾਏਗਾ, ਉਹਨਾਂ ਨੂੰ ਵੀ ਕਿਸੇ ਤਰੀਕੇ ਦੀ ਪਰੇਸ਼ਾਨੀ ਜਿਹੜੀ ਹੈ ਨਹੀਂ ਆਉਣ ਦਿੱਤੀ ਜਾਏਗੀ। ਇਸ ਗੱਲ ਦਾ ਲਗਾਤਾਰ ਜ਼ਿਕਰ ਜਿਹੜਾ ਵਾ ਉਹ ਕੀਤਾ ਜਾ ਰਿਹਾ। ਤਾਂ ਅਜਿਹੇ 'ਚ ਅੱਜ ਦੀ ਥੋੜੀ ਦੇਰ ਬਾਅਦ ਜਦੋਂ ਬੈਠਕ ਹੋਏਗੀ, ਖਤਮ ਹੋਏਗੀ, ਤਾਂ ਜਿਹੜੇ ਕੈਬਨਿਟ ਮੰਤਰੀ ਨੇ ਲਾਲ ਚੰਦ ਕਟਾਰੂਚੱਕ, ਉਹ ਮੀਡੀਆ ਦੇ ਨਾਲ ਮੁਖਾਤਿਬ ਹੋ ਕੇ ਇਸ ਬਾਬਤ ਡਿਟੇਲ 'ਚ ਜਾਣਕਾਰੀ ਜਿਹੜੀ ਹੈ ਉਹ ਦੇਣਗੇ।
ਪੰਕਜ, ਹਾਲਾਂਕਿ ਪਿਛਲੇ ਦਿਨੀ ਮੁੱਖ ਮੰਤਰੀ ਮਾਨ ਨੇ ਕੇਂਦਰ ਨੂੰ ਚਿੱਠੀ ਲਿਖੀ ਸੀ ਕਿ ਜਿਹੜਾ ਢੁਕਵਾਂ ਸਪੇਸ ਦਿੱਤਾ ਜਾਵੇ, ਪਿਛਲੇ ਸੀਜ਼ਨ ਦੇ ਜਿਹੜੇ ਕਿ ਗੋਦਾਮਾਂ ਦੇ ਵਿੱਚ ਚਾਵਲ ਪਏ ਹੋਏ ਨੇ, ਤਾਂ ਕੀ ਇਹ ਕਿਹਾ ਜਾ ਸਕਦਾ ਹੈ ਕਿ ਉਸੇ ਚਿੱਠੀ ਤੋਂ ਦੁਬਾਰਾ ਇੱਕ ਰਿਮਾਈਂਡਰ ਦੇ ਤੌਰ ਤੇ ਚਿੱਠੀ ਭੇਜੀ ਗਈ ਹੈ?
ਦੇਖੋ, ਨਿਸ਼ਚਿਤ ਤੌਰ ਤੇ ਪਿਛਲੇ ਦਿਨਾਂ 'ਚ ਕੇਂਦਰ ਸਰਕਾਰ ਦੇ ਵੱਲੋਂ ਇੱਕ ਖਬਰ ਵੀ ਸਾਹਮਣੇ ਆਈ ਸੀ।
ਠੀਕ ਹੈ ਪੰਕਜ, ਸਾਡੇ ਨਾਲ ਬਣੇ ਰਹਿਣਾ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਨੀਲ ਗਰਗ ਵੀ ਜੁੜ ਚੁੱਕੇ ਨੇ। ਗਰਗ ਸਾਹਿਬ, ਤੁਹਾਡਾ ਸਵਾਗਤ ਹੈ news18 punjab ਤੇ। ਗਰਗ ਸਾਹਿਬ, ਇੱਕ ਵੱਡਾ ਮੁੱਦਾ ਵੀ ਬਣਿਆ ਹੋਇਆ ਹੈ, ਜਿੱਥੇ ਇੱਕ ਪਾਸੇ ਆੜ੍ਹਤੀਆਂ ਦੇ ਹੜਤਾਲ ਕੀਤੀ ਗਈ ਹੈ, ਦੂਜੇ ਪਾਸੇ ਸ਼ੈਲਰ ਮਾਲਕਾਂ ਦੇ ਵੱਲੋਂ ਜਿਹੜਾ ਬਾਈਕਾਟ ਦਾ ਐਲਾਨ ਕੀਤਾ ਗਿਆ, ਇਸ ਦੇ ਵਿਚਾਲੇ ਮੁੱਖ ਮੰਤਰੀ ਮਾਨ ਨੇ ਕੇਂਦਰ ਨੂੰ ਚਿੱਠੀ ਲਿਖੀ ਹੈ।
ਹਾਂ ਬਿਲਕੁਲ, ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਵੀ ਚਿੱਠੀ ਲਿਖੀ ਸੀ, ਹੁਣ ਇਹ ਦੂਜੀ ਵਾਰੀ ਚਿੱਠੀ ਲਿਖੀ ਹੈਗੀ ਹੈ, ਕਿਉਂਕਿ ਜਿਹੜਾ ਇਹ ਮੁੱਦਾ ਹੈਗਾ ਰਾਈਸ ਮਿਲਰਸ ਦਾ ਮੁੱਦਾ ਹੈਗਾ, ਇਹ ਸਪੇਸ ਦਾ ਮੁੱਦਾ ਹੈਗਾ, ਕਾਫੀ ਵੱਡਾ ਮੁੱਦਾ ਹੈਗਾ, ਕਿਉਂਕਿ ਪੰਜਾਬ ਦੇ ਜਿੰਨੇ ਵੀ ਜਿਹੜੀ ਕਿ ਗਡਾਊਨ ਹੈਗੇ ਆ ਸਾਰੇ ਫੁੱਲ ਹੈਗੇ ਆ। ਨਵੀਂ ਫਸਲ ਦੀ ਜਿਹੜੀ ਹੈ ਉਹ ਅੱਜ ਤੋਂ ਸ਼ੁਰੂਆਤ ਹੋ ਗਈ ਹੈ ਔਰ FSCI ਨੇ ਜਿਹੜੀ ਇੱਥੋਂ ਦੀ ਲਿਫਟਿੰਗ ਉਸ ਦੀ ਹੋਈ ਨਹੀਂ ਹੈ। ਹੁਣ ਜਿਹੜਾ ਕਿਹਾ ਵੀ ਜਾ ਰਿਹਾ ਹੈਗਾ ਕਿ 40 ਲੱਖ ਮੀਟ੍ਰਿਕ ਟਨ ਦੀ ਜਿਹੜੀ ਹੈ ਲਿਫਟਿੰਗ ਉਹ ਦਸੰਬਰ ਤੱਕ ਹੋਏਗੀ, ਬਟ ਸਾਨੂੰ ਜ਼ਿਆਦਾ ਲਿਫਟਿੰਗ ਦੀ ਜ਼ਰੂਰਤ ਹੈਗੀ ਹੈ, ਕਿਉਂਕਿ 1,80,85,000 ਮੀਟ੍ਰਿਕ 1,80,85,000 ਮੀਟ੍ਰਿਕ ਟਨ ਦੇ ਆਸ-ਪਾਸ ਜਿਹੜਾ ਹੈਗਾ ਨਵੀਂ ਫਸਲ ਆਉਣ ਦੀ ਸੰਭਾਵਨਾ ਹੈਗੀ ਹੈ। ਸੋ ਇਸ ਕਰਕੇ ਨੈਚੁਰਲੀ ਹੈ ਵੀ ਉਸ ਦੀ ਲਿਫਟਿੰਗ ਜਿਹੜੀ ਹੈ ਬੜੀ ਜ਼ਰੂਰੀ ਹੈ ਔਰ ਰਾਈਸ ਮਿਲਰ ਦੇ ਜਿਹੜੀਆਂ ਪ੍ਰੋਬਲਮਸ ਨੇ ਉਹ ਬਿਲਕੁਲ ਜੈਨੂਅਨ ਹੈਗੇ ਆ।
ਗਰਗ ਸਾਹਿਬ, ਪਿਛਲੇ ਦਿਨੀ ਹਾਲਾਂਕਿ ਕੇਂਦਰ ਦੇ ਵੱਲੋਂ ਜਵਾਬ ਵੀ ਦਿੱਤਾ ਗਿਆ, ਉਹਨਾਂ ਨੇ ਇਹ ਕਿਹਾ ਸੀ ਕਿ ਅਕਤੂਬਰ ਦੇ ਅਖੀਰ ਤੱਕ 20 ਲੱਖ ਮੀਟ੍ਰਿਕ ਟਨ ਦਾ ਜਿਹੜਾ ਕਿ ਗੋਦਾਮਾਂ ਦੇ ਵਿੱਚ ਸਪੇਸ ਹੋ ਜਾਵੇਗਾ, ਤਾਂ ਕੀ ਇਸ ਤੋਂ ਜ਼ਿਆਦਾ ਸਪੇਸ ਦੀ ਮੰਗ ਕੀਤੀ ਗਈ ਹੈ, ਜਲਦੀ ਸਪੇਸ ਦੇਣ ਦੀ ਮੰਗ ਕੀਤੀ ਗਈ ਚਿੱਠੀ ਦੇ ਜ਼ਰੀਏ?
ਮੈਂ ਉਹੀ ਯਾਨੀ ਕਿ ਬਿਲਕੁਲ ਇਹੀ ਚੀਜ਼ ਹੈਗੀ ਹੈ ਕਿ ਬੇਸਿਕਲੀ ਜਦੋਂ ਤੁਸੀਂ ਦੇਖਦੇ ਹੋ ਕਿ ਮੈਂ ਜਿੱਦਾਂ ਹੁਣ ਤੁਹਾਨੂੰ ਪਹਿਲਾਂ ਦੱਸਿਆ ਕਿ ਇਹ 1,85,000 ਜਿਹੜਾ 185,85,000 ਮੀਟ੍ਰਿਕ ਟਨ ਜਿਹੜੀ ਹੈਗੀ ਹੈ ਉਹ ਫਸਲ ਆਉਣੀ ਹੈ, ਤੇ ਜੇ 20 ਲੱਖ ਮੀਟ੍ਰਿਕ ਟਨ ਚੱਕੀ ਵੀ ਜਾਣੀ ਉਹਦੇ ਨਾਲ ਫਰਕ ਨਹੀਂ ਪੈਂਦਾ, ਕਿਉਂਕਿ ਸੌਰੀ ਨਾਟ 1,85,000, 185 ਲੱਖ ਮੀਟ੍ਰਿਕ ਟਨ ਜਿਹੜੀ ਹੈਗੀ ਹੈ, ਤੇ ਜਿਹੜੀ ਗਡਾਊਨਾਂ ਦੀ ਕਪੈਸਿਟੀ ਹੈ ਪੰਜਾਬ ਦੀ ਉਹ 175 ਲੱਖ ਮੀਟ੍ਰਿਕ ਟਨ ਦੀ ਹੈਗੀ ਹੈ।
ਜੀ
ਸੋ ਨੈਚੁਰਲੀ ਉਹ ਸਪੇਸ ਜ਼ਿਆਦਾ ਚਾਹੀਦੀ ਹੈਗੀ ਹੈ। ਇਸ ਦੇ ਵਿੱਚ ਸਾਡੇ ਜਿਹੜੇ ਹੈਗੇ ਫੂਡ ਸਪਲਾਈ ਮੰਤਰੀ ਉਹ ਵੀ ਕੇਂਦਰੀ ਮੰਤਰੀ ਨੂੰ ਮਿਲੇ ਸੀ, ਆਪਣੇ ਅਧਿਕਾਰੀਆਂ ਨੂੰ ਨਾਲ ਲੈ ਕੇ ਮੁੱਖ ਮੰਤਰੀ ਸਾਹਿਬ ਨੇ ਵੀ ਚਿੱਠੀ ਲਿਖੀ ਹੈ ਤੇ ਅੱਜ ਦੁਬਾਰਾ ਇਹ ਚਿੱਠੀ ਲਿਖੀ ਹੈ, ਤੇ ਸਾਨੂੰ ਉਮੀਦ ਹੈਗੀ ਹੈ ਕਿ ਜਿਹੜੀਆਂ ਰਾਈਸ ਮਿਲਰਸ ਦੀਆਂ ਜਿਹੜੀ ਪ੍ਰੋਬਲਮ ਹੈਗੀ ਹੈ ਉਹ ਉਚੇਚੇ ਤੌਰ ਤੇ ਐਡਰੈਸ ਹੋਏਗੀ, ਕਿਉਂਕਿ ਅਲਟੀਮੇਟਲੀ ਪੰਜਾਬ ਜਿਹੜਾ ਹੈ ਅਨਾਜ ਪੈਦਾ ਕਰਦਾ ਕਰਦਾ ਤੇ ਕਿ ਕੇਂਦਰੀ ਭੰਡਾਰ ਦੇ ਵਿੱਚ ਆਪਦਾ ਹਿੱਸਾ ਪਾਉਣ ਵਾਸਤੇ ਔਰ ਪੂਰੇ ਦੇਸ਼ ਦੇ ਵਿੱਚ ਜਿਹੜੀ ਇਸਦੀ ਜ਼ਰੂਰਤ ਹੈ ਉਹਨੂੰ ਪੂਰਾ ਕਰਨ ਵਾਸਤੇ ਤਾਂ ਕਰਦਾ।
ਜੀ। ਗਰਗ ਸਾਹਿਬ, ਜਿਵੇਂ ਕਿ ਸ਼ੈਲਰ ਮਾਲਕਾਂ ਦੇ ਵੱਲੋਂ ਖਰੀਦ ਦੇ ਵਿੱਚ ਸ਼ਾਮਲ ਹੋਣ ਤੋਂ ਇਨਕਾਰ ਕੀਤਾ ਗਿਆ, ਬਾਈਕਾਟ ਕੀਤਾ ਗਿਆ, ਉਸ ਨੂੰ ਲੈ ਕੇ ਵੀ ਕੀ ਸਰਕਾਰ ਦੇ ਵੱਲੋਂ ਗੱਲਬਾਤ ਦਾ ਦੌਰ ਜਾਰੀ ਹੈ ਸ਼ੈਲਰ ਮਾਲਕਾਂ ਦੇ ਨਾਲ?
ਨਹੀਂ, ਬਿਲਕੁਲ, ਅਸੀਂ ਯਾਨੀ ਕਿ ਜਿਹੜੇ ਸ਼ੈਲਰ ਮਾਲਕਾਂ ਦੇ ਨਾਲ ਵੀ ਟੱਚ ਦੇ ਵਿੱਚ ਆ, ਉਹਨਾਂ ਦੀ ਪ੍ਰੋਬਲਮ ਜੈਨੂਅਨ ਹੈਗੀ ਹੈ ਕਿ ਉਹ ਪ੍ਰੋਕਿਉਰਮੈਂਟ ਹੋਣ ਤੋਂ ਬਾਅਦ ਜਿਹੜਾ ਹੈਗਾ ਉਹ ਇਸ ਨੂੰ ਯਾਨੀ ਕਿ ਜਿਹੜਾ ਪ੍ਰੋਡਕਟਸ ਹੈਗਾ ਉਹਨੂੰ ਰੱਖਣਗੇ ਕਿੱਥੇ ਉਹ? ਨੈਚੁਰਲੀ ਸਪੇਸ ਦੀ ਇੱਕ ਵੱਡੀ ਪ੍ਰੋਬਲਮ ਹੈਗੀ ਹੈ ਤੇ ਜਿਹੜੀ FCI ਨੂੰ ਜਿਹੜਾ ਹੈਗਾ ਇਸ ਪਾਸੇ ਵੱਲ ਧਿਆਨ ਦੇ ਕੇ ਪਹਿਲਾਂ ਹੀ ਲਿਫਟਿੰਗ ਉਹ ਕਰਨੀ ਚਾਹੀਦੀ ਸੀ, ਉਹ ਨਹੀਂ ਹੋਈ, ਡਿਲੇ ਹੋਈ ਹੈ।
ਜੀ
ਤੇ ਉਸੇ ਵਾਸਤੇ ਜਿਹੜਾ ਹੈਗਾ ਵੀ ਜਿਹੜੀ ਇਹਨਾਂ ਦੀ ਰਾਈਸ ਮਿਲਰ ਦੀ ਜਿਹੜੀ ਪ੍ਰੋਬਲਮ ਹੈਗੀ ਉਹ ਕੇਂਦਰ ਤੇ ਸਰਕਾਰ ਦੇ ਨਾਲ ਬਾਰ-ਬਾਰ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਜਿਹੜੀ ਹੈ ਉਹ ਉਠਾਈ ਜਾ ਰਹੀ ਹੈ, ਚੁੱਕੀ ਜਾ ਰਹੀ ਹੈ।
ਜੀ, ਠੀਕ ਹੈ ਗਿੱਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਨੂੰ ਚਿੱਠੀ ਲਿਖੀ ਹੈ, ਰਾਈਸ ਮਿਲਰਾਂ ਦੀਆਂ ਮੰਗਾਂ ਤੇ ਇਹ ਚਿੱਠੀ ਮੁੜ ਤੋਂ ਲਿਖੀ ਗਈ ਹੈ। ਪਿਛਲੇ ਦਿਨੀ ਵੀ ਹਾਲਾਂਕਿ ਚਿੱਠੀ ਲਿਖੀ ਗਈ, ਉਸ ਤੋਂ ਬਾਅਦ ਕੇਂਦਰ ਦੇ ਵੱਲੋਂ ਜਵਾਬ ਹੀ ਦਿੱਤਾ ਗਿਆ ਸੀਗਾ ਕਿ ਅਕਤੂਬਰ ਦੇ ਅਖੀਰ ਤੱਕ 20 ਲੱਖ ਮੀਟ੍ਰਿਕ ਟਨ ਦਾ ਸਪੇਸ ਹੋ ਜਾਵੇਗਾ, ਦਸੰਬਰ ਦੇ ਅਖੀਰ ਤੱਕ 40 ਲੱਖ ਮੀਟ੍ਰਿਕ ਟਨ ਦਾ ਸਪੇਸ ਹੋ ਜਾਵੇਗਾ। ਪਰ ਪੰਜਾਬ ਸਰਕਾਰ ਦੇ ਵੱਲੋਂ ਤੁਰੰਤ ਵੱਧ ਤੋਂ ਵੱਧ ਸਪੇਸ ਦੇਣ ਦੀ ਜੋ ਕਿ ਮੰਗ ਕੀਤੀ ਗਈ ਹੈ। ਮੁੱਖ ਮੰਤਰੀ ਮਾਨ ਨੇ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਹੈ ਕਿ ਕੇਂਦਰ ਰਾਈਸ ਮਿਲਰਾਂ ਦੇ ਮਸਲੇ ਹੱਲ ਕਰੇ, ਰਾਈਸ ਮਿਲਰਾਂ ਦੀਆਂ ਸਾਰੀਆਂ ਮੰਗਾਂ ਠੀਕ ਨੇ। ਸੀਐਮ ਨੇ ਸੂਬੇ ਦੀ ਕਾਨੂੰਨ ਵਿਵਸਥਾ ਦਾ ਵੀ ਹਵਾਲਾ ਦਿੱਤਾ ਹੈ। ਮੁੱਖ ਮੰਤਰੀ ਮਾਨ ਨੇ ਜ਼ਿਕਰ ਕੀਤਾ ਹੈ ਕਿ ਮਸਲਾ ਹੱਲ ਨਾ ਹੋਣ ਤੇ ਕਾਨੂੰਨ ਵਿਵਸਥਾ ਵਿਗੜ ਸਕਦੀ ਹੈ, ਸਰਹੱਦੀ ਸੂਬੇ ਦੇ ਲਈ ਇਹ ਠੀਕ ਨਹੀਂ ਹੋਵੇਗਾ। ਦਰਅਸਲ ਸ਼ੈਲਰ ਮਾਲਕਾਂ ਨੇ ਝੋਨੇ ਦੀ ਖਰੀਦ ਦੇ ਵਿੱਚ ਸ਼ਾਮਲ ਹੋਣ ਤੋਂ ਕਿਨਾਰਾ ਕੀਤਾ ਹੋਇਆ। ਮਸਲਾ ਇਹ ਹੈ ਕਿ ਸ਼ੈਲਰਾਂ ਦੇ ਵਿੱਚੋਂ ਪਹਿਲਾਂ ਵਾਲੇ ਚੌਲ ਦੀ ਲਿਫਟਿੰਗ ਨਹੀਂ ਹੋਈ ਤੇ ਨਵੀਂ ਫਸਲ ਦੇ ਲਈ ਸ਼ੈਲਰਾਂ ਦੇ ਵਿੱਚ ਕੋਈ ਵੀ ਥਾਂ ਨਹੀਂ ਹੈ। ਸਾਡੇ ਨਾਲ ਸ਼ੈਲਰ ਐਸੋਸੀਏਸ਼ਨ ਦੇ ਪ੍ਰਧਾਨ ਭਾਰਤ ਭੂਸ਼ਣ ਬਿੰਟਾ ਜੁੜ ਚੁੱਕੇ ਨੇ। ਸਰ, ਤੁਹਾਡਾ ਸਵਾਗਤ ਹੈ news18 punjab ਤੇ। ਜੋ ਮੁੱਖ ਮੰਤਰੀ ਮਾਨ ਦੇ ਵੱਲੋਂ ਮੁੜ ਤੋਂ ਕੇਂਦਰ ਨੂੰ ਚਿੱਠੀ ਲਿਖੀ ਗਈ, ਉਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਕੇਂਦਰ ਰਾਈਸ ਮਿਲਰਾਂ ਦੇ ਮਸਲੇ ਹੱਲ ਕਰੇ, ਰਾਈਸ ਮਿਲਰਾਂ ਦੀਆਂ ਸਾਰੀਆਂ ਮੰਗਾਂ ਠੀਕ ਨੇ। ਇਹ ਚਿੱਠੀ ਤੇ ਤੁਹਾਡਾ ਕੀ ਰਿਐਕਸ਼ਨ ਹੈ?
Thank you ਵੀਰ ਜੀ, news18 ਦਾ ਧੰਨਵਾਦ। ਸਤਿ ਸ੍ਰੀ ਅਕਾਲ ਤੁਹਾਨੂੰ।
ਜੀ, ਸਤਿ ਸ਼੍ਰੀ ਅਕਾਲ ਜੀ।
ਤਾਂ ਤੇ ਮੈਨੂੰ ਇਸ ਗੱਲ ਦੀ ਨੌਲੇਜ ਨਹੀਂ ਵੀ ਲੈਟਰ ਸੀਐਮ ਸਾਹਿਬ ਵੱਲੋਂ ਲਿਖੀ ਗਈ ਹੈ। ਤੁਹਾਡਾ ਹੁਣੇ ਮੈਨੂੰ ਪਤਾ ਲੱਗਿਆ ਵੀ ਕੋਈ ਸੀਐਮ ਸਾਹਿਬ ਨੇ ਰਾਈਸ ਮਿੱਲਾਂ ਦੇ ਹੱਕ ਦੇ ਵਿੱਚ ਇੱਕ ਲੈਟਰ ਲਿਖਿਆ ਕੇਂਦਰ ਸਰਕਾਰ ਨੂੰ, ਮਿਸਟਰ ਪ੍ਰਹਲਾਦ ਜੋਸ਼ੀ ਜੀ।
ਆ ਬਿਲਕੁਲ, ਤੁਹਾਨੂੰ ਮੈਂ ਦੱਸ ਵੀ ਦੇਣਾ, ਜੋ ਜਾਣਕਾਰੀ, ਜੋ ਖਬਰ ਹੈ, ਉਸ ਦੇ ਵਿੱਚ ਜੋ ਚਿੱਠੀ ਲਿਖੀ ਗਈ ਹੈ ਉਸ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਰਾਈਸ ਮਿਲਰਾਂ ਦੀਆਂ ਸਾਰੀਆਂ ਮੰਗਾਂ ਠੀਕ ਨੇ। ਸੀਐਮ ਨੇ ਸੂਬੇ ਦੀ ਕਾਨੂੰਨ ਵਿਵਸਥਾ ਦਾ ਵੀ ਹਵਾਲਾ ਦਿੱਤਾ। ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਹੈ ਕਿ ਮਸਲਾ ਹੱਲ ਨਾ ਹੋਣ ਤੇ ਕਾਨੂੰਨ ਵਿਵਸਥਾ ਵੀ ਵਿਗੜ ਸਕਦੀ ਹੈ, ਸਰਹੱਦੀ ਸੂਬੇ ਦੇ ਲਈ ਠੀਕ ਨਹੀਂ ਹੋਵੇਗਾ।
ਬਿਲਕੁਲ ਬਿਲਕੁਲ, ਇਹ ਗੱਲ ਪਹਿਲ ਦੇ ਆਧਾਰ ਤੇ ਕੇਂਦਰ ਨੂੰ ਵੀ ਇਹਦਾ ਮਸਲਾ ਹੱਲ ਕਰਨਾ ਚਾਹੀਦਾ, ਕਿਉਂਕਿ ਸੀਐਮ ਸਾਹਿਬ ਹੁਣ ਇਸ ਗੱਲ ਨੂੰ ਬਹੁਤ ਧਿਆਨ ਨਾਲ, ਉਦੋਂ ਸਾਡੀ 27 ਤਰੀਕ ਨੂੰ ਮੀਟਿੰਗ ਵੀ ਸੀ ਸੀਐਮ ਸਾਹਿਬ ਨਾਲ ਔਰ ਤਬੀਅਤ ਵਿਗੜਨ ਕਰਕੇ ਉਹਨਾਂ ਡਿਲੇ ਹੋ ਗਈ।
ਜੀ
ਅਸੀਂ ਪ੍ਰੋਗਰਾਮ ਲਿਖਿਆ ਸੀ ਕਿ ਰਾਈਸ ਮਿਲ ਐਸੋਸੀਏਸ਼ਨ ਪੰਜਾਬ ਦਾ ਡੈਲੀਗੇਟ ਸੀਐਮ ਸਾਹਿਬ ਨਾਲ ਜਾ ਕੇ ਪ੍ਰਹਲਾਦ ਜੋਸ਼ੀ ਜੀ ਨੂੰ ਮਿਲੇਗਾ, ਖੁਰਾਕ ਸਪਲਾਈ ਮੰਤਰੀ ਕੇਂਦਰ।
ਜੀ।
ਤੇ ਇਹਦਾ ਸੋਲੂਸ਼ਨ ਮੈਂ ਇੱਕ ਸੀਐਮ ਸਾਹਿਬ ਨੇ ਸਾਡਾ ਡੈਲੀਗੇਟ ਤਿਆਰ ਕਰਨਾ ਚਾਹੀਦਾ ਔਰ ਸਾਨੂੰ ਇਹਦੀਆਂ ਡਿਮਾਂਡਸ ਸਾਡੀਆਂ ਕੋਈ ਖਾਸ ਨਹੀਂ, ਕਿਉਂਕਿ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਦੀ ਵਿਗੜਨ ਦੀ ਗੱਲ ਹੈ।
ਹੂੰ ਠੀਕ ਹੈ, ਠੀਕ ਹੈ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਨੂੰ ਚਿੱਠੀ ਲਿਖੀ ਹੈ ਰਾਈਸ ਮਿਲਰਾਂ ਦੀਆਂ ਮੰਗਾਂ ਦਾ, ਜੋ ਕਿ ਇੱਕ ਵਾਰ ਫਿਰ ਮੁੱਦਾ ਚੁੱਕਿਆ ਗਿਆ। ਮੁੱਖ ਮੰਤਰੀ ਮਾਨ ਨੇ ਚਿੱਠੀ ਦੇ ਵਿੱਚ ਲਿਖਿਆ ਹੈ ਕਿ ਕੇਂਦਰ ਰਾਈਸ ਮਿਲਰਾਂ ਦੇ ਮਸਲੇ ਹੱਲ ਕਰੇ, ਰਾਈਸ ਮਿਲਰਾਂ ਦੀਆਂ ਸਾਰੀਆਂ ਮੰਗਾਂ ਠੀਕ ਨੇ।
ਪਰ ਪਹਿਲਾਂ ਵੀ ਇੱਕ ਵਾਰੀ ਸਾਨੂੰ ਜਦੋਂ ਮੂੰਗੀ ਦੀ ਖਰੀਦ ਕੀਤੀ ਸੀ, ਪੰਜਾਬ ਸਰਕਾਰ ਨੇ ਕਿਹਾ ਸੀ ਕਿ ਮੂੰਗੀ ਐਮਐਸਪੀ ਤੋਂ ਘੱਟ ਨਹੀਂ ਵਿਕਣ ਦਿਆਂਗੇ, ਲੇਕਿਨ ਉਹ ਕਿਸਾਨਾਂ ਦੀ ਮੂੰਗੀ ਜਦੋਂ ਵੇਖਿਆ ਕਿ ਅੰਡਰ ਸਪੈਸੀਫਿਕੇਸ਼ਨ ਨਹੀਂ ਆਉਂਦੀ ਤੇ ਕਿਸਾਨ ਪਰੇਸ਼ਾਨ ਹੋਇਆ, ਤਾਂ ਅਸੀਂ ਉਦੋਂ ਵੀ ਮੁੱਖ ਮੰਤਰੀ ਸਾਹਿਬ ਕੋਲ ਟਾਈਮ ਦਿੱਤਾ ਲਿਆ, ਇਸੇ ਕੋਠੀ 'ਚ ਆਏ। ਉਸੇ ਤਰ੍ਹਾਂ ਹੀ ਜਿਵੇਂ ਪਹਿਲਾਂ ਸਾਡੇ ਨਾਲ ਹੋਈ ਸੀ, ਸਾਨੂੰ ਅਫੀਸਰ ਸਾਹਿਬਾਨ ਨੇ ਗੱਲਾਂ ਗੁੱਲਾਂ ਸੁਣ ਕੇ ਮਸਲਾ ਤੇ ਹੱਲ ਕਰਤਾ। ਮਸਲਾ ਕੀ ਹੱਲ ਕਰਤਾ ਵੀ ਠੀਕ ਹੈ, ਜੇ ਸਪੈਸੀਫਿਕੇਸ਼ਨ ਅੰਦਰ ਮੂੰਗੀ ਨਹੀਂ ਆਉਂਦੀ ਤਾਂ ਉਹ ਵਪਾਰੀ ਖਰੀਦ ਸਕਦਾ, ਜਿਹੜੇ ਦਾਲ ਫੈਕਟਰੀਆਂ ਵਾਲੇ ਖਰੀਦ ਸਕਦੇ ਆ। ਉਹ ਸਾਡੇ ਅਫਸਰਾਂ ਨੇ ਮੀਟਿੰਗ ਕਰ ਲਈ। ਅਸੀਂ ਇਹ ਸੋਚ ਕੇ ਤੁਰੇ ਸੀ ਵੀ ਆਪਾਂ ਨੂੰ ਸੱਦਿਆ ਜ਼ਰੂਰ ਗਿਆ, ਪਰ ਮੁੱਖ ਮੰਤਰੀ ਸਾਹਿਬ ਨੇ ਨਹੀਂ ਮਿਲਣਾ, ਕਿਉਂਕਿ 2.5 ਸਾਲ ਤੋਂ ਨਾ ਉਹ ਰਾਈਸ ਇੰਡਸਟਰੀ ਨੂੰ ਮਿਲੇ ਆ, ਨਾ ਉਹ ਆੜ੍ਹਤੀ ਐਸੋਸੀਏਸ਼ਨ ਨੂੰ ਮਿਲੇ ਆ, ਕਿਉਂਕਿ ਸਾਡਾ ਪੰਜਾਬ ਖੇਤੀਬਾੜੀ ਇਹ ਜਿਹੜਾ ਡਿਪੈਂਡ ਹੈ, ਉਹਦੀ ਇਕਨੋਮੀ ਦੇ ਉੱਤੇ ਡਿਪੈਂਡ ਕਰਦਾ ਪੂਰਾ ਪੰਜਾਬ। ਹੋਰ ਸਾਡੇ ਇੱਥੇ ਕੋਈ ਕਿਸੇ ਤਰ੍ਹਾਂ ਦੀ ਰਿਐਲਿਟੀ ਵਗੈਰਾ ਨਹੀਂ ਆਉਂਦੀ। ਅਸੀਂ ਸਿਰਫ ਤੇ ਸਿਰਫ ਅਨਾਜ ਤੇ ਖੇਤੀਬਾੜੀ ਤੇ ਨਿਰਭਰ ਹੈ। ਪਰ ਅਸੀਂ ਫਿਰ ਵੀ ਇਹ ਸੋਚ ਕੇ ਵੀ ਸ਼ਾਇਦ ਸਾਡੀ ਹੁਣ ਕੋਈ ਨਾ ਕੋਈ ਇਹਨਾਂ ਨੂੰ ਲੋੜ ਪਈ ਹੈ ਤੇ ਸ਼ਾਇਦ ਸਾਡੇ ਮਸਲੇ ਹੱਲ ਕਰ ਦੇਣ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਦੀ ਮੀਟਿੰਗ ਦੇ ਵਿੱਚ ਸ਼੍ਰੀ ਲਾਲਚੰਦ ਕਟਾਰੂਚੱਕ ਜੀ ਫੂਡ ਮਿਨਿਸਟਰ ਸਾਹਿਬ, ਸ਼੍ਰੀ ਵੀਕੇ ਸਿੰਘ ਜੀ ਪ੍ਰਿੰਸੀਪਲ ਸੈਕਟਰੀ ਟੂ ਸੀਐਮ ਪੰਜਾਬ ਤੇ ਉਹਨਾਂ ਦੇ ਨਾਲ ਪ੍ਰਿੰਸੀਪਲ ਸੈਕਟਰੀ ਫੂਡ ਜਿਹੜੇ ਸਾਨੂੰ ਰਾਜ ਭਵਨ 'ਚ ਮਿਲੇ ਸੀ, ਤੇ ਡਾਇਰੈਕਟਰ ਸਾਹਿਬ ਸਾਡੇ ਫੂਡ ਤੇ ਸਾਡੇ ਸੈਕਟਰੀ ਮੰਡੀ ਬੋਰਡ, ਉਹਨਾਂ ਦੇ ਨਾਲ ਐਫਸੀਆਈ ਦੇ ਡੀਜੀਐਮ ਸਾਹਿਬ, ਅਫੀਸਰ ਇੱਕ ਦੋ ਹੋਰ ਬੈਠੇ ਸੀ, ਮੈਂ ਉਹਨਾਂ ਦੇ ਨਾਮ ਨਹੀਂ ਜਾਣਦਾ, ਸਤਿਕਾਰਯੋਗ ਨੇ ਸਾਡੇ। ਪਰ ਅਸੀਂ ਅੱਜ ਵੀ ਮਾਯੂਸੀ ਹਾਜ਼ਰ ਕਰਕੇ ਆਏ ਆ। ਸਾਨੂੰ ਕਿਹਾ ਗਿਆ ਕੁਰਸੀਆਂ ਖਾਲੀ ਛਡਾਤੀਆਂ ਵੀ ਚੀਫ ਸੈਕਟਰੀ ਸਾਹਿਬ ਵੀ ਆ ਰਹੇ ਆ ਤੇ ਸੀਐਮ ਸਾਹਿਬ ਵੀ ਆ ਰਹੇ ਆ, ਪਰ ਜੋ ਪਹਿਲਾਂ ਸਾਡੇ ਨਾਲ ਹੋਇਆ ਸੀ ਉਹੀ ਅੱਜ ਹੋਇਆ। ਕੋਈ ਮੀਟਿੰਗ ਦੇ ਵਿੱਚ ਸੀਐਮ ਸਾਹਿਬ ਨਹੀਂ ਆਏ। ਕਹਿੰਦੇ ਵੀ ਅੱਜ ਉਹ ਬਾਹਰੋਂ ਆਏ ਆ ਤੇ ਲੇਟ ਹੋ ਗਏ ਆ, ਇਸ ਕਰਕੇ ਅੱਜ ਤੁਹਾਡੀ ਮੀਟਿੰਗ ਨਹੀਂ ਹੋ ਸਕਦੀ। ਸਿਰਫ ਇਹ ਕਹਿੰਦੇ ਰਹੇ ਵੀ ਤੁਸੀਂ ਹੜਤਾਲ ਵਾਪਸ ਲੈ ਲਓ। ਅਸੀਂ ਉਹਨਾਂ ਨੇ ਬੇਨਤੀ ਕੀਤੀ ਕਿ ਪੰਜਾਬ ਦਾ ਅੱਜ 50,000 ਆੜ੍ਹਤੀਆ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਪਹਿਲੀ ਵਾਰੀ ਹੋਇਆ ਇਹ, ਮੈਂ 20 ਸਾਲ ਤੋਂ ਸੇਵਾ ਕਰ ਰਿਹਾ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਪੰਜਾਬ ਦੇ ਮੁੱਖ ਸੇਵਾਦਾਰ ਦੇ ਨਾਤੇ। ਅੱਜ ਪੰਜਾਬ ਦੀਆਂ ਜਿਹੜੀਆਂ ਮੰਡੀਆਂ 'ਚ, ਅੰਮ੍ਰਿਤਸਰ ਮੰਡੀ ਦੇ ਵਿੱਚ 3 ਲੱਖ ਬੋਰੀ ਰੋਜ਼ ਦੀ ਬਾਸਮਤੀ ਆਉਂਦੀ ਹੈ, ਅੱਜ ਇੱਕ ਦਾਣਾ ਨਹੀਂ ਆਈ। ਤਰਨਤਾਰਨ, ਜੰਡਿਆਲਾ ਗੁਰੂ ਕਾ, ਖੰਨਾ ਮੰਡੀ ਏਸ਼ੀਆ ਦੀ ਸਭ ਤੋਂ ਵੱਡੀ, ਉਹ ਪ੍ਰਧਾਨ ਜੀ ਨਾਲ ਖੜੇ ਨੇ। ਮਤਲਬ ਜਿਨ੍ਹਾਂ ਮੰਡੀਆਂ 'ਚ ਬਾਸਮਤੀ ਸੀ ਉਹ ਵੀ ਨਹੀਂ ਅੱਜ ਕੋਈ ਖਰੀਦੋ ਫਰੋਖਤ ਹੋ ਸਕੀ, ਤੇ ਜਿਹੜੀ ਐਮਐਸਪੀ ਤੇ ਕੇਂਦਰ ਸਰਕਾਰ ਦੇ ਵਾਸਤੇ ਕੇਂਦਰੀ ਪੂਲ ਵਾਸਤੇ ਝੋਨਾ ਖਰੀਦਣਾ ਸੀ, ਦੁਆਬੇ ਦੀਆਂ ਸੁਲਤਾਨਪੁਰ, ਕਪੂਰਥਲਾ, ਨੂਰਮਹਿਲ, ਉਹਨਾਂ ਮੰਡੀਆਂ ਦੇ ਵਿੱਚ ਕਿਸਾਨ ਝੋਨਾ ਲੈ ਕੇ ਬੈਠੇ ਆ, ਲੇਕਿਨ ਜਿਹੜੀ ਪਰਚੇਜ ਹੈ ਉਹ ਜ਼ੀਰੋ ਹੈ। ਮੈਂ ਸਮਝਦਾ ਵੀ ਉਹਦੀ ਜ਼ਿੰਮੇਵਾਰੀ ਕਿਸਾਨ ਨੂੰ ਪਰੇਸ਼ਾਨ ਦੀ ਸਿਰਫ ਤੇ ਸਿਰਫ ਪੰਜਾਬ ਸਰਕਾਰ ਦੀ ਹੈ, ਜਿਹੜੀ ਸਾਡੀ ਸੁਣਵਾਈ ਨਹੀਂ ਕਰ ਰਹੀ।
ਹੁਣ ਫਿਰ ਹੜਤਾਲ ਨੂੰ ਲੈ ਕੇ ਅਗਲਾ ਕੀ ਸਟੈਂਡ ਹੈ ਜੀ?
ਹੜਤਾਲ ਤਦ ਤੱਕ ਜਾਰੀ ਰਹੂਗੀ ਜਦ ਤੱਕ ਸਰਕਾਰ ਸਾਡੀਆਂ ਮੰਗਾਂ ਤੇ ਗੰਭੀਰਤਾ ਨਾਲ ਵਿਚਾਰ ਕਰਕੇ ਉਹਨਾਂ ਨੂੰ ਲਾਗੂ ਨਹੀਂ ਕਰਦੀ। ਸਾਡੀ ਕੋਈ ਜਿੱਦ ਨਹੀਂ, ਅਸੀਂ ਕਿਸਾਨ ਪੱਖੀ ਲੋਕ ਆ, ਸ਼ਾਂਤੀ ਪਸੰਦ ਲੋਕ ਆ। ਅਸੀਂ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਸਾਡੀਆਂ 10 ਮੰਗਾਂ ਨੇ, ਤੁਸੀਂ ਇੱਕ ਘੱਟ ਕਰ ਦਿਓ, ਦੋ ਘੱਟ ਕਰ ਦਿਓ, ਤਿੰਨ ਘੱਟ ਕਰ ਦਿਓ, ਚਾਰ ਘੱਟ ਕਰ ਦਿਓ, ਸਾਡੀ ਇੱਕ ਅੱਧੀ ਮੰਨ ਲਓ। ਲੇਕਿਨ ਸਰਕਾਰ ਟਸ ਤੋਂ ਮਸ ਨਹੀਂ ਹੋਈ। ਸਾਡੀ ਹੜਤਾਲ ਜਿਉਂ ਦੀ ਤਿਉਂ ਜਾਰੀ ਹੈ। ਅੱਜ ਪੰਜਾਬ ਦੇ ਲੋਕਾਂ ਨੇ
ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੇਂਦਰ ਨੂੰ ਚਿੱਠੀ ਲਿਖੀ ਗਈ ਹੈ। ਰਾਈਸ ਮਿਲਰਾਂ ਦੀਆਂ ਮੰਗਾਂ ਤੇ ਦਰਅਸਲ ਚਿੱਠੀ ਲਿਖੀ ਗਈ ਹੈ। ਚਿੱਠੀ ਦੇ ਵਿੱਚ ਮੁੱਖ ਮੰਤਰੀ ਮਾਨ ਨੇ ਜ਼ਿਕਰ ਕੀਤਾ ਹੈ ਕਿ ਕੇਂਦਰ ਰਾਈਸ ਮਿਲਰਾਂ ਦੇ ਮਸਲੇ ਹੱਲ ਕਰੇ, ਰਾਈਸ ਮਿਲਰਾਂ ਦੀਆਂ ਸਾਰੀਆਂ ਮੰਗਾਂ ਠੀਕ ਨੇ। ਸੀਐਮ ਨੇ ਸੂਬੇ ਦੀ ਕਾਨੂੰਨ ਵਿਵਸਥਾ ਦਾ ਵੀ ਹਵਾਲਾ ਦਿੱਤਾ ਹੈ। ਉਸ ਦੇ ਵਿੱਚ ਕਿਹਾ ਗਿਆ ਹੈ ਕਿ ਮਸਲਾ ਹੱਲ ਨਾ ਹੋਣ ਤੇ ਕਾਨੂੰਨ ਵਿਵਸਥਾ ਵਿਗੜ ਸਕਦੀ ਹੈ, ਸਰਹੱਦੀ ਸੂਬੇ ਦੇ ਲਈ ਇਹ ਠੀਕ ਨਹੀਂ ਹੋਵੇਗਾ। ਦਰਅਸਲ ਸ਼ੈਲਰ ਮਾਲਕਾਂ ਨੇ ਝੋਨੇ ਦੀ ਖਰੀਦ ਦੇ ਵਿੱਚ ਸ਼ਾਮਲ ਹੋਣ ਤੋਂ ਕਿਉਂਕਿ ਕਿਨਾਰਾ ਕੀਤਾ ਹੋਇਆ। ਮਸਲਾ ਹੈ ਕਿ ਸ਼ੈਲਰਾਂ ਦੇ ਵਿੱਚ ਪਹਿਲਾਂ ਵਾਲੇ ਚੌਲ ਜਿਹੜੇ ਕਿ ਅਜੇ ਤੱਕ ਲਿਫਟਿੰਗ ਨਹੀਂ ਹੋਈ ਤੇ ਨਵੀਂ ਫਸਲ ਦੀ ਸ਼ੈਲਰਾਂ ਦੇ ਵਿੱਚ ਕੋਈ ਵੀ ਥਾਂ ਨਹੀਂ ਹੈ। ਇਹ ਗੱਲ ਦਾ ਜਿਹੜਾ ਕਿ ਲਗਾਤਾਰ ਸ਼ੈਲਰ ਮਾਲਕਾਂ ਦੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ, ਲਗਾਤਾਰ ਇਹ ਮੰਗ ਜੋ ਕਿ ਰੱਖੀ ਜਾ ਰਹੀ ਹੈ। ਤੇ ਇੱਕ ਵਾਰ ਫਿਰ ਮੁੱਖ ਮੰਤਰੀ ਮਾਨ ਨੇ ਕੇਂਦਰ ਨੂੰ ਚਿੱਠੀ ਲਿਖੀ ਹੈ ਤੇ ਕੇਂਦਰ ਦੇ ਅੱਗੇ ਰਾਈਸ ਮਿਲਰਾਂ ਦੀਆਂ ਜੋ ਮੰਗਾਂ ਨੇ, ਜੋ ਮੁੱਦਾ ਹੈ, ਉਹ ਕੇਂਦਰ ਦੇ ਅੱਗੇ ਚੁੱਕਿਆ ਗਿਆ ਹੈ। ਕੇਂਦਰ ਰਾਈਸ ਮਿਲਰਾਂ ਦੇ ਮਸਲੇ ਹੱਲ ਕਰੇ, ਮੁੱਖ ਮੰਤਰੀ ਮਾਨ ਨੇ ਇਹ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਹੈ, ਕਿਉਂਕਿ ਸ਼ੈਲਰ ਮਾਲਕ ਲਗਾਤਾਰ ਇਹ ਕਹਿ ਰਹੇ ਨੇ ਕਿ ਪਿਛਲੇ ਸੀਜ਼ਨ ਦੇ ਚੌਲ ਜਿਹੜੇ ਕਿ ਸਟੋਰ ਕੀਤੇ ਪਏ ਨੇ, ਗੋਦਾਮਾਂ ਦੇ ਵਿੱਚ ਪਏ ਹੋਏ ਨੇ, ਸਪੇਸ ਢੁਕਵਾਂ ਨਹੀਂ। ਇਸ ਕਰਕੇ ਜੇਕਰ ਉਹ ਝੋਨਾ ਖਰੀਦਣਗੇ ਤਾਂ ਉਸ ਤੋਂ ਬਾਅਦ ਸਟੋਰ ਕਿੱਥੇ ਕਰਨਗੇ, ਰੱਖਣਗੇ ਕਿੱਥੇ? ਇਹ ਲਗਾਤਾਰ ਸ਼ੈਲਰ ਮਾਲਕ ਇਸ ਗੱਲ ਦਾ ਮਾਲਕ ਜ਼ਿਕਰ ਕਰ ਰਹੇ ਨੇ। ਇਹ ਮੁੱਦਾ ਜੋ ਕਿ ਸਰਕਾਰ ਦੇ ਅੱਗੇ ਰੱਖਿਆ ਜਾ ਰਿਹਾ ਹੈ ਤੇ ਇਹੀ ਮੰਗਾਂ ਜੋ ਕਿ ਮੁੱਖ ਮੰਤਰੀ ਮਾਨ ਨੇ ਕੇਂਦਰ ਦੇ ਅੱਗੇ ਰੱਖੀਆਂ ਨੇ। ਹਾਲਾਂਕਿ ਪਿਛਲੇ ਦਿਨੀ ਕੇਂਦਰ ਦੇ ਵੱਲੋਂ ਜੋ ਕਿ ਜਵਾਬ ਦਿੱਤਾ ਗਿਆ ਸੀਗਾ ਕਿ ਅਕਤੂਬਰ ਦੇ ਅਖੀਰ ਤੱਕ 20 ਲੱਖ ਮੀਟ੍ਰਿਕ ਟਨ ਸਪੇਸ ਹੋ ਜਾਵੇਗਾ, ਪਰ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਮਾਨ ਨੇ ਤੁਰੰਤ ਵੱਧ ਤੋਂ ਵੱਧ ਸਪੇਸ ਮੁਹੱਈਆ ਕਰਵਾਉਣ ਦੀ ਜੋ ਕਿ ਕੇਂਦਰ ਦੇ ਅੱਗੇ ਮੰਗ ਰੱਖੀ ਹੈ। ਜੋ ਵੀ ਰਾਈਸ ਮਿਲਰਾਂ ਦੀਆਂ ਮੰਗਾਂ ਨੇ, ਉਹ ਸਾਰੀਆਂ ਮੰਗਾਂ ਕੇਂਦਰ ਸਰਕਾਰ ਦੇ ਅੱਗੇ ਰੱਖੀਆਂ ਨੇ। ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦਰਅਸਲ ਕੇਂਦਰ ਨੂੰ ਇਹ ਚਿੱਠੀ ਲਿਖੀ ਗਈ ਹੈ, ਰਾਈਸ ਮਿਲਰਾਂ ਦੀਆਂ ਮੰਗਾਂ ਤੇ ਚਿੱਠੀ ਲਿਖੀ ਗਈ ਹੈ। ਮੁੱਖ ਮੰਤਰੀ ਮਾਨ ਨੇ ਚਿੱਠੀ ਦੇ ਵਿੱਚ ਜੋ ਜ਼ਿਕਰ ਕੀਤਾ ਕਿ ਕੇਂਦਰ ਰਾਈਸ ਮਿਲਰਾਂ ਦੇ ਮਸਲੇ ਹੱਲ ਕਰੇ, ਰਾਈਸ ਮਿਲਰਾਂ ਦੀਆਂ ਸਾਰੀਆਂ ਮੰਗਾਂ ਠੀਕ ਨੇ। ਸੀਐਮ ਨੇ ਸੂਬੇ ਦੀ ਕਾਨੂੰਨ ਵਿਵਸਥਾ ਦਾ ਵੀ ਇਸ ਦੇ ਵਿੱਚ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਮਸਲਾ ਹੱਲ ਨਾ ਹੋਣ ਤੇ ਸੂਬੇ ਦੀ ਕਾਨੂੰਨ ਵਿਵਸਥਾ ਵਿਗੜ ਸਕਦੀ ਹੈ।